ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇੰਜੋਇਮੈਂਟ ਕਰ ਰਹੇ ਹਾਂ ਇਸ ਸਮੇਂ ਤੇ ਮੇਰੇ ਬ੍ਰਦਰ ਦਾ ਜਨਮ ਦਿਨ ਹੈ ਤੇ ਮੇਰੀ ਫੈਮਿਲੀ ਜਿਹੜੀ ਹੈਗੀ ਹੈ ਆਪਣਾ ਮਾਣੇ ਮਾਜਰੇ ਤੋਂ ਅਤੇ ਮਾਲਾਂ ਤੋਂ ਸਾਰੀ ਦੀ ਸਾਰੀ ਇੱਥੇ ਇਕੱਠੀ ਹੋ ਗਈ ਹੈ। ਤੇ ਹੁਣ ਅਸੀਂ ਜਿਹੜਾ ਹੈਗਾ ਇੱਥੇ ਦਾ ਵਿਊ ਆ ਤੁਹਾਨੂੰ ਮਾਈਫਲ ਏ ਪੰਜਾਬ ਢਾਬੇ ਦਾ ਤੁਹਾਨੂੰ ਆਪਾਂ ਸਾਰੇ ਦਾ ਸਾਰਾ ਦਿਖਾਵਾਂਗੇ। ਤੇ ਸਾਰੇ ਜਣੇ ਪਹੁੰਚ ਗਏ ਆ, ਬੜੀ ਚੀਕ ਚਿੰਘਾੜਾ ਚੱਲ ਰਿਹਾ। ਤੇ ਇੱਥੇ ਅੱਜ ਕੁਝ ਦੋ ਚਾਰ ਬੱਸਾਂ ਵੀ ਆਈਆਂ ਹੋਈਆਂ ਵੀ ਜਿਹੜੀਆਂ ਕਿ ਮਤਲਬ ਕਿ ਉਹ ਹੈਗਾ ਕੋਈ ਲੁਧਿਆਣੇ ਤੋਂ ਕੋਈ ਮਤਲਬ ਮੈਂ ਪਤਾ ਕੀਤਾ ਸੀਗਾ ਕੰਪਿਊਟਰ ਇੰਸਟੀਚਿਊਟ ਦੇ ਵਿੱਚ ਤੇ ਕੋਈ ਮਤਲਬ ਕਿ ਇੱਕ ਟੂਰ ਨਿਕਲਿਆ ਹੋਇਆ ਜਿਹੜਾ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਦਾ ਹੈਗਾ ਲੁਧਿਆਣੇ ਤੋਂ, ਤੇ ਉਹ ਇੱਥੇ ਲੰਗਰ ਪਾਣੀ ਛਕਣ ਦੇ ਵਾਸਤੇ ਪਹੁੰਚਿਆ ਹੋਇਆ ਹੈਗਾ ਤੇ ਉਹ ਵੀ ਆਪਣਾ ਇੰਜੋਇਮੈਂਟ ਲੱਗੇ ਹੋਏ ਸਾਰੇ ਦੇ ਸਾਰੇ ਕਰਨ ਇੱਥੇ ਤੇ ਸਾਰੇ ਹੀ ਘੁੰਮ ਫਿਰ ਰਹੇ ਨੇ। ਆਪਣੀ ਆਹ ਬੱਸ ਆਈ ਹੋਈ ਹੈ ਜੀ ਤੇ ਇੱਕ ਬੱਸ ਹੋਰ ਹੈ ਜਿਹੜੀ ਉਹ ਇਸ ਤੋਂ ਪਹਿਲਾਂ ਨਿਕਲ ਚੁੱਕੀ ਹੈ। ਤੇ ਹੁਣ ਜਿਹੜੀ ਫੈਮਿਲੀ ਹੈ ਮੇਰੀ ਹੁਣ ਸਾਰੀ ਦੀ ਸਾਰੀ ਉਧਰ ਬਿਜ਼ੀ ਹੈ ਥੋੜ੍ਹੀ ਜਿਹੀ, ਇੱਕ ਇੱਧਰ ਕਰਨ ਨੂੰ ਬੜੀ ਮੌਜ ਲੱਗੀ ਹੋਈ ਹੈ ਇਸ ਸਮੇਂ। ਤੇ ਵਿੱਕੀ ਮਿਲੋ ਜੀ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਰੀਤ ਨੂੰ ਦੇਖਣ ਚੱਲਿਆ, ਉਹ ਰੀਤ ਉਹ ਦੇਖ ਕਿੱਧਰ ਕਿੱਥੇ ਫਸੀ ਪਈ ਆ। ਕਿੱਥੇ? ਉਹ ਦੇਖ ਕੱਲੀ ਉਹ ਫਿਰਦੀ ਆ, ਉੱਥੇ ਹੈਗੇ ਕਰਨ ਦਾ ਹੀ ਹਨੇਰੇ 'ਚ ਪਤਾ ਹੀ ਨਹੀਂ ਲੱਗਦਾ।
ਦੇਖ ਲੈਂਦੇ ਆ।
ਆਪਣੇ ਭਰਾ ਦਾ ਪਤਾ ਹੀ ਨਹੀਂ ਲੱਗਦਾ ਅੱਜ ਉਰੇ।
ਹਾਂ, ਉਰੇ ਉਲਝਿਆ ਵਾ ਕੰਮ ਸਾਰੇ ਦਾ ਸਾਰਾ। ਹਾਂ ਹਾਂ, ਕਿਆ ਹੋਇਆ?
ਮੈਂ ਵੀ ਕਹਿੰਦੀ ਮੈਂ ਵੀ ਜਾਣਾ ਉੱਪਰ।
ਹਾਂ ਪੁੱਤ,
ਤੈਨੂੰ ਲਿਜਾਂਦੇ ਨਹੀਂ ਵੀਰ ਜੀ। ਉਰੇ ਆ ਪਹਿਲਾਂ, ਉਰੇ ਆ ਮੇਰੇ ਕੋਲ ਆ, ਮੈਂ ਪਰ ਉਰੇ ਆ ਪਹਿਲਾਂ ਮੇਰੇ ਕੋਲ ਆ।
ਉਹ ਤੁਸੀਂ ਕਿਆ ਕਰੀ ਜਾਂਦੇ ਆ?
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਇੱਧਰ, ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬੋਲੋ, ਸਤਿ ਸ਼੍ਰੀ ਅਕਾਲ ਬਾਓ।
ਸਤਿ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਉਹ ਉਲਟੀ ਸਾਈਡ ਨੂੰ ਕਾਹਨੂੰ ਚੜੀ ਜਾਂਦੇ ਕਰਨ ਤੁਸੀਂ?
ਓਏ ਪਤਾ ਜਾਂ ਤੁਸੀਂ ਹੁਣ ਉੱਪਰ ਤੱਕ ਨਹੀਂ ਆਉਣਾ, ਇੱਥੇ ਤੁਹਾਡੇ ਕੱਪੜੇ ਦੇਖ ਮਗਰ ਤੇ ਆ ਸਾਰੇ ਹੀ ਲਿਬੜ ਗਿਆ ਤਾਂ ਇਹਨੇ ਤਾਂ ਮਨਾ ਲਿਆ ਬਰਥਡੇ।
ਇਹ ਲੈ ਲਿਬੜ ਗਿਆ ਤਾਂ। ਉਹ ਇਹਨਾਂ ਨੇ ਤਾਂ ਹੀ ਤਾਂ ਰੱਖਿਆ ਹੋਇਆ ਹੈ ਹੋਟਲ ਦੇ ਵਿੱਚ ਇਹ ਪ੍ਰਬੰਧ ਵੀ ਜਵਾਕ ਜਾਣ ਕੇ ਉੱਥੇ ਦੇ ਘਰ ਤੇ ਤੁਰਨ ਲੱਗੇ ਇਹ ਗੱਲ ਕਹਿਣਗੇ ਬਈ ਉੱਥੇ ਹੀ ਜਾਣਾ ਜਿੱਥੇ ਕੱਲ ਗਏ ਸੀਗੇ।
ਹਾਂ
ਆਓ ਕਹਿੰਦੀ ਮੈਂ ਵੀ ਜਾਣਾ ਉੱਪਰ।
ਲੈ ਫੜ
ਹਾਂ ਨਿੰਦੂ ਛੱਡ ਜਾ ਪੁੱਤ, ਉਹ ਮੇਰੇ ਦੀਦੀ ਨੂੰ ਕਰ ਲੈਣ ਦੇ, ਉਹ ਹਟ ਜਾ।
ਨੰਦੂ ਸਾੜੋ ਤਾਂ ਕਰਨ ਨਾਲੇ ਆਈ
ਇਹ ਲੈ ਟੁੱਟ ਗਿਆ ਕੁਛ ਮੈਂ ਕਹਿੰਦਾ ਉੱਧਰ। ਹਾਂ ਓ ਬੱਲੇ, ਚਲੋ ਚਲੋ ਪੁੱਤ।
ਚੱਲ ਬਸ ਹੁਣ ਆਪਣੀ ਪੈਂਟ ਦੇ ਹਾਲਾਤ ਦੇਖੀ ਪੁੱਤ ਮਗਰ
ਹਾਂ ਜੀ ਮੇਰੇ ਸਾਲਾ ਸਾਹਿਬ ਜੀ ਇੱਧਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹਾਲ ਆ ਬਾਬਿਓ?
ਬਾ ਕਿਰਪਾ ਜੀ, ਅੱਜ ਬਾਈ ਦਾ ਹੈਪੀ ਬਰਥਡੇ, ਜਨਮ ਦਿਨ ਦੀ ਮੁਬਾਰਕਾਂ ਜੀ ਤੁਹਾਨੂੰ।
ਅੱਛਾ ਜੀ,
ਸ਼ੁਕਰ ਇਹਨੇ ਦੇਤੇ ਮੁਬਾਰਕਾਂ।
ਹਾਂ ਜੀ ਹਾਂ, ਤਾਂ ਹੀ
ਹਾਂ
ਇਹਦੇ ਨਾਲ ਡਾਂਗ ਸੋਟਾ ਹੋ ਲਿਆ ਨਾ ਮੈਂ ਘਰ ਪਿਛਲੇ ਬਲੌਗ 'ਚ ਤੁਸੀਂ ਦੇਖੀ ਹੈ।
ਤਾਂ ਸਾਡਾ ਬਾਈ ਐਡਾ ਬੜਾ ਦਿਲ ਹੈ ਹੁਣ, ਐਡਾ ਬਾਈ ਦਾ ਸਾਡੇ ਦਾ।
ਹਾਂ
ਆਹ ਦੇਖ ਲਓ ਮਾਰ ਕੇ ਕਿੱਡਾ ਬੜਾ, ਇਹਨੇ ਸਾਰੇ ਬੁੱਕ ਕਰਾਤਾ ਸਾਰੀ ਗੱਲ।
ਹਾਂ, ਗੱਲਾਂ ਦੇਖ ਲੈ ਤਾਂ ਪੰਪ ਦੇ ਲੈ ਕੇ
ਪੰਪ ਦੀ ਕੀ ਗੱਲ ਆ, ਤੁਹਾਡੇ ਸਾਹਮਣੇ ਹੀ ਫਿਰਦੇ ਆ ਵੀ ਬਾਈ ਜਿਹੜਾ ਮਰਜ਼ੀ ਕੋਈ ਖਾਓ ਪੀਓ, ਐਸ਼ ਕਰੋ ਮਿੱਤਰੋ।
ਲੈ ਪੰਪ ਹੁਣ ਇਹ ਪੰਪੇ ਮਾਰਨੇ ਤੇ ਮੈਂ ਡਾਂਗ ਸੋਟਾ ਇਹਦਾ ਹੋ ਲਿਆ। ਅਸੀਂ ਉੱਥੇ ਅੱਧਾ ਘੰਟਾ ਬੈਠੇ ਰਹੇ, ਬਲੌਗ ਵੀ ਬਣਾਈਏ, ਵਿੱਚੇ ਗੱਲਾਂ ਬਾਤਾਂ ਤੇ ਜਾਂ ਪੁੱਛਿਆ ਸਰਦਾਰ ਜੀ ਫੋਨ ਲੱਗੇ ਵੇ ਦੇਖਣਾ, ਇਹਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ।
ਉਹ ਨਹੀਂ ਜੀ ਨਹੀਂ,
ਟਾਈਮ ਦਾ ਪਤਾ ਸਰਦਾਰ ਜੀ?
ਕਿਆ ਸਾਰੀ ਰਾਤ ਆਪਣੀ ਹੋ ਜੀ।
9:30 ਹੋ ਗਏ, ਕੇਕ ਤਾਂ ਕੱਟ ਦੋ, ਨਿਆਣੇ ਭੁੱਖੇ ਫਿਰਦੇ ਆ।
ਹਾਂ ਐਡਾ ਬੜਾ ਬੁੱਕ ਕਰਾਤਾ, ਉਰੀ ਲੇਟ ਲਿਓ।
ਉਹ ਕੋਈ ਨਹੀਂ, ਨਿਆਣੇ ਦਾ ਸਾਲੇ ਆਸ ਫਿਰਦੇ ਆ ਉਰੇ। ਲੈ ਟਿੱਲੂ ਨਹੀਂ ਕਿਆ ਕਰਦੇ ਨੇ।
ਭੁੱਖੇ ਆਲੇ ਭੁੱਖੇ।
ਹਲਾ ਹਲਾ ਆ ਦਿੱਤਾ।
ਤੇ ਪੁੱਠੀ ਚੱਲਦੀ ਹੁੰਦੀ ਆ।
ਉਹ ਕਰਨਾ ਹੀ ਪੁੱਠਾ ਚੜ੍ਹਦਾ ਤਾਂ ਕੱਪੜੇ ਇਹਨੇ ਕਰ ਲੈਣੇ ਖਰਾਬ।
ਕੋਈ ਨਹੀਂ।
ਚਲੋ ਉਧਰ ਬਾਕੀ ਫੈਮਿਲੀ ਨੂੰ ਵੀ ਮਿਲ ਲਓ। ਇਹ ਕਹਿੰਦੀ ਨਾ ਮੈਨੂੰ ਨਾ ਲੈ ਕੇ ਜਾਓ ਕਹਿੰਦੇ।
ਹਾਂ ਚਲੋ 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 ਦੋਨੋਂ ਚਲੋ ਚਲੋ ਜੀ ਫੈਮਿਲੀ ਚਲੋ।
ਆਪਾਂ ਵੀ ਬੁਲਾ ਦੋ ਜੀ, ਸਤਿ ਸ੍ਰੀ ਅਕਾਲ। ਭੁੱਲ ਭੁਲੇਖੇ
ਹਾਂ ਓ ਸੌਰੀ,
ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਭੁੱਲ ਭੁਲੇਖੇ ਕਿਉਂ ਅਸੀਂ ਬੁਲਾ ਦਿੰਦੇ ਆ ਜੀ?
ਨਾ। ਉਧਰ ਦੇਖੀ ਗਈ ਗਈ ਥੱਲੇ ਗੋਡੇ ਲਾ ਲਓ ਇਹਨੂੰ ਥੱਲੇ।
ਇਹ ਨਹੀਂ ਹਟਦੀ।
Sukho_bhanji ਨੂੰ ਵੀ ਮਿਲੋ ਜੀ ਉਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਬੀਬੀ ਆ ਗਈ ਉਧਰ, ਬੀਬੀ ਨੂੰ ਵੀ ਮਿਲਾ।
ਬੀਬੀ ਨੇ ਤਾਂ ਸੜ ਕੇ ਸੜਕ ਹੋ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਮਾਤਾ, ਠੀਕ ਆ।
ਹਾਂ ਠੀਕ।
ਅੱਜ ਦੇਖਿਆ ਰੌਣਕਾਂ ਕਿਵੇਂ ਲੱਗੀਆਂ ਹੋਈਆਂ ਚਾਰੇ ਪਾਸੇ।
ਅੰਦਰ ਉਹ
ਓ ਪੁੱਤ ਕਾਤੇ ਰੋਂਦਾ, ਕਿਉਂ ਰੋਂਦਾ?
ਆਪਾਂ ਨੇ ਹਜੇ ਝੂਟਾ ਘਰ ਨੂੰ ਲੈ ਜਾਣਾ, ਘਰ ਨੂੰ ਪੱਟ ਲੈ ਜਾਣਾ।
ਨਾ ਨਾ ਕਹਿੰਦਾ ਝੂਟਾ ਝੂਟਣਾ ਬਈ ਨੇ। ਨਹੀਂ
ਨਹੀਂ,
ਆ ਇਹਨੇ ਕੱਪੜੇ ਯਾਰ ਸਾਰੇ ਖਰਾਬ ਕਰ ਲਏ ਆਪਣੇ।
ਥੋੜੀ ਦੇਰ ਤੱਕ ਫੇਰ ਲੈ ਲਈ। ਪਹਿਲਾਂ ਕੇਕ ਕੱਟੀਏ, ਕੇਕ ਕੇਕ।
ਹਾਏ ਕੇਕ ਕੱਟਣਾ।
ਕਰਨ ਕਿਹੜੇ ਚੱਕਰਾਂ 'ਚ ਪੁੱਤ ਤੁਸੀਂ ਝੂਟਣਾ ਹੁਣ? ਛੋਟੇ ਵੀਰ ਦੋ ਮੁੰਡੇ ਨਿਆਣਿਆਂ ਦਾ ਕੰਮ ਆ, ਤੁਸੀਂ ਤਾਂ ਬਹੁਤ ਸਿਆਣੇ ਹੋ ਗਏ ਯਾਰ, ਤੁਸੀਂ ਤਾਂ ਵਿਆਹੁਣੇ ਵਾਲੇ ਆ ਯਾਰ। ਹੁਣ ਯਾਰ ਹੱਦ ਹੋ ਗਈ ਮੇਰੇ ਯਾਰ, ਝੂਟੇ ਝੂਟੀ ਜਾਂਦੇ ਤੁਸੀਂ ਯਾਰ, ਜਵਾਕਾਂ ਦਾ ਕੰਮ ਹੈ ਯਾਰ ਇਹ। ਆਦੇ ਅੱਛਾ ਤੁਸੀਂ ਵੀ ਜਵਾਕੇ ਹੈ ਨਾ। ਉਹ ਕੋਈ ਗੱਲ ਨਹੀਂ ਮੁੰਡਿਓ, ਠੀਕ ਹੈ ਫਿਰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਉਹ ਤੂੰ ਆ ਗਿਆ ਕਰੀ ਜਾਂਦਾ ਕੰਮ। ਚਲੋ ਵੀ ਨਿਕਲਿਆ, ਆਓ ਆਜੋ ਆਜੋ ਆਓ ਚਲੀਏ ਅੰਦਰ ਨੂੰ ਫਿਰ।
ਲਾ ਕਹਿੰਦੀ ਮੈਨੂੰ ਵੀਰ ਕੋਲ ਬਿਠਾ ਦੇ ਕਰਨ ਵੀਰ ਕੋਲ।
ਚੱਲ ਵੀ ਕਰਨ ਨੂੰ ਬਿਠਾ ਲੈ, ਚਾਹੇ ਰੋਣ ਤੇ ਨਹੀਂ ਹਟਦੀ ਇਹ।
ਲੈ ਵੀਰ ਬਿਠਾ ਲੈ, ਰੋਕ ਲੈ ਇਹਨੂੰ, ਬਿਠਾ ਲਾ
ਰੁਕ ਬਈ।
ਆਪਣੀ ਗੋਦੀ 'ਚ ਬਿਠਾ ਇਹਨੂੰ। ਕਹਿ ਇੱਕ ਹੱਥ ਨਾਲ ਚਲਾ। ਡਰ ਗਈ ਹੁਣ, ਕਹਦੇ ਮੈਂ ਡਰ ਗਈ, ਕਹਦੇ ਮੈਂ ਡਰ ਗਈ।
ਆਹ ਓਏ ਓ ਦੱਦੀ ਕਾਕਾ ਓਏ, ਓ ਸੋਨੇ ਕਾਕੇ ਓਏ।
ਨਾ ਨਾ ਰਹਿਣ ਦੇ, ਅਸੀਂ ਕੁਛ ਨਹੀਂ। ਹੌਲੀ ਕਰ ਹੌਲੀ। ਇਹ ਹਿੰਦੀ ਬੋਲਦੇ ਲੁਧਿਆਣੇ ਤੇ ਆਏ।
ਇਹ ਲੁਧਿਆਣੇ ਵਾਲੀ ਸਾਈਡ ਤੇ ਆ। ਹਾਂ ਇਹ ਉਹਦੇ ਮੈਂ ਦੱਸਿਆ ਪਹਿਲਾਂ ਵੀਡੀਓ ਦੇ ਵਿੱਚ ਦੱਸ ਲਿਆ ਮੈਂ ਵੀ ਇਹ ਸਾਰੇ ਸਾਰੇ ਉਹ ਆ, ਮਤਲਬ ਕੰਪਿਊਟਰ ਸੈਂਟਰ ਤੋਂ ਆ, ਇਹਦਾ ਟੂਰ ਵਗੈਰਾ ਹੈ।
ਹਾਂ ਠੀਕ ਹੈ ਠੀਕ। ਚਲੋ ਆ ਜਾਓ ਕਰਨ, ਆ ਜਾਓ ਪੁੱਤ।
ਹਾਂ ਹਾਂਜੀ, ਉਹ ਤੁਹਾਨੂੰ ਭੁੱਖ ਭੱਖ ਲੱਗੀ ਕਿ ਨਹੀਂ? ਇਹ ਕੁੜੀਏ ਇਹ ਬਲਾ ਸਤਿ ਸ੍ਰੀ ਅਕਾਲ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰ ਜੀ ਦੇ ਜਨਮ ਦਿਨ ਦੀਆਂ।
ਹਾਂ
ਤੇ ਇਸ ਦਾ ਮਾਮਾ ਸਾਨੂੰ ਦੱਸਿਆ ਨਹੀਂ ਤੇ ਹੈਗਾ, ਮੈਂ ਤਾਂ ਕਰਕੇ ਮਿਲ ਕੇ ਆਈ ਹਾਂ।
thank you. ਅੱਛਾ ਮਾਮਾ ਕਿੱਧਰ ਖੜ ਗਿਆ? ਮਾਮਾ ਮਾਮੇ ਨੂੰ ਮੈਂ ਲੰਮਾ ਮਾੜਾ ਜਾ ਕੇ। ਆ ਭਾਈ ਸਾਹਿਬ ਮੇਰਾ ਮਿੱਤਰ ਬਣ ਗਿਆ ਜੀ, ਇਹ ਬੰਦਾ ਬੜਾ ਘੈਂਟ ਹੈਗਾ ਏ। ਤੇ karanmahal video ਯਾਦ ਰੱਖੀ ਭਾਜੀ, YouTube ਦੇ ਉੱਪਰ ਤੁਸੀਂ ਦੇਖੋਗੇ। ਨਹੀਂ ਕਿੱਧਰ ਗਿਆ? ਉਹ ਮਾਮਾ ਸਤਿ ਸ੍ਰੀ ਅਕਾਲ, ਕਿੱਦਾਂ ਫਿਰ? ਚੱਲ ਫਿਰ ਛਕੀਏ ਲੰਗਰ ਪਾਣੀ ਚੱਲ ਕੇ ਅੰਦਰ ਕੱਟੀਏ ਆਪਾਂ ਚੱਲ ਕੇ। ਉਹ ਕਿਆ ਕਹਿੰਦੇ ਉਹ ਕੇਕ ਕੂਕ ਵਗੈਰਾ।
ਮੰਮੀ ਵਿਚਾਰੀ ਬੇਤਾਬ ਹੋਈ ਪਈ ਆ।
ਮੰਮੀ ਬੇਤਾਬ ਹੋ ਗਈ ਤੇਰੀ? ਮਾਤਾ ਦੇ ਪ੍ਰੋਬਲਮ ਹੈ ਕੋਈ।
ਚਲੋ ਆ ਜਾਓ ਵੀ, ਆ ਜਾਓ।
ਚਲੋ ਵੀ ਚਲੋ ਚਲੋ ਅੰਦਰ ਚਲੋ ਫਿਰ, ਚਲੋ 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 ਨਿਕਲੋ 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 ਅੰਦਰ ਚਲੋ।
ਆ ਦੇਖੋ ਜੀ,
ਹਾਂ ਹਾਏ ਆ ਗਿਆ ਕਰਿਆ ਨੇ।
ਸਲੈਂਸਰ ਲੱਗ ਗਿਆ।
ਓਏ ਰੱਬਾ ਮੇਰੇ ਓਏ, ਆ ਮੁੰਡੇ ਤੇ ਕੀ ਕਰਿਆ ਤੁਸੀਂ? ਆਹ
ਸਲੈਂਸਰ ਲਵਾ ਲਿਆ।
ਮੋਟਰਸਾਈਕਲ ਦਾ ਮੰਮਾ ਜੀ।
ਯਾਰ ਕਮਾਲ ਹੋ ਗਈ ਤੁਹਾਡੀ, ਤੁਸੀਂ ਠੀਕ ਨਹੀਂ ਹੈਗਾ ਕੰਮ, ਤੁਹਾਡਾ ਕੰਮ ਗਲਤ ਆ ਸਾਰੇ ਦਾ ਸਾਰਾ ਹੀ। ਉਹ ਤੂੰ ਮੁੰਡੇ ਤੇ ਕਿਆ ਕਰਿਆ ਤਾ? ਬੁਲਾ ਸਤਿ ਸ੍ਰੀ ਅਕਾਲ ਤੇਰੇ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਆ ਕਰਤਾ ਜੀ ਮੁੰਡੇ ਦਾ?
ਆਓ ਕਿਆ ਹੋਇਆ ਉਹਦੇ ਮੋਲ, ਕਿਆ ਹੋਇਆ ਵਾ?
ਮੇਰੀ ਗੱਲ ਸੁਣੋ ਜੀ, ਮੈਂ ਥੋੜੀ ਕਰਿਆ। ਮੇਰੇ ਪਾ ਮੁੰਡੇ ਮੇਰੇ ਯਾਰ ਦੋਸਤ ਆ ਗਏ, ਮੋਟਰਸਾਈਕਲ ਗਰਮ ਤਾਂ ਇਹ ਭੱਜਿਆ ਗਿਆ, ਇਹ ਗਿਰ ਗਿਆ, ਜਾ ਕੇ ਲੱਗੀ ਕੋਈ।
ਹਾਂ,
ਕਿਹਦੀ ਗਲਤੀ?
ਬਹੁਤ ਮਾੜੀ ਗੱਲ ਹੈ ਯਾਰ ਤੁਹਾਡੀ ਯਾਰ ਇਹ। ਧਿਆਨ ਰੱਖੀ ਤੇ ਜਵਾਕਾਂ ਦਾ ਧਿਆਨ ਆਪਾਂ ਨੇ ਰੱਖਣਾ, ਕਿਸੇ ਹੋਰ ਨੇ ਨਹੀਂ ਰੱਖਣਾ।
ਮੈਂ ਤੁਹਾਨੂੰ ਕਿਆ ਕਹਿਣਾ ਜੀ?
ਹੁਣੇ ਝਿੜਕ ਕੇ ਰੱਖ, ਮੈਂ ਕਰਨ ਨੂੰ ਝਿੜਕਦੇ ਨਾ, ਵਿੱਕੀ ਵੀ ਕਰਨ ਨੂੰ, ਤੂੰ ਮੇਰੀ ਗੱਲ ਸੁਣ ਇੱਧਰ, ਵਿੱਕੀ ਵੀ ਕਰਨ ਨੂੰ ਝਿੜਕਦਾ, ਮੈਂ ਵੀ ਝਿੜਕਦਾ ਕਰਨ ਨੂੰ।
ਓਹੋ, ਹਾਂਜੀ ਬਿਲਕੁਲ ਝਿੜਕਦੇ ਆ, ਬਿਲਕੁਲ
ਲੋਕ ਦੇਖਣੇ ਵਾਲੇ ਪਤਾ ਕਿਆ ਕਹਿੰਦੇ, ਤੁਸੀਂ ਕਰਨ ਨੂੰ ਪਿਆਰ ਨਹੀਂ ਕਰਦੇ, ਠੀਕ ਹੈ ਨਾ, ਕਹਿੰਦੇ ਆ ਲੋਕ।
ਪਿਆਰ ਨਹੀਂ ਕਰਦੇ ਕਹਿੰਦੇ ਆ ਜੀ, ਬਿਲਕੁਲ।
ਪਰ ਜੇ ਅਸੀਂ ਕਰਨ ਨੂੰ ਝਿੜਕੀਏ ਨਾ ਤਾਂ ਇਹਦਾ ਮਤਲਬ ਆਹ ਕੰਮ ਹੋਊਗਾ ਫਿਰ, ਠੀਕ ਹੈ ਨਾ ਗੱਲ?
ਤਾਂ ਨੁਕਸਾਨ ਕਰ ਲੂ, ਆਪਣਾ ਨੁਕਸਾਨ ਕਰੂ। ਹੁਣ ਸੁਣੋ, ਮੈਂ ਮੰਨ ਗਿਆ ਤੁਹਾਡਾ ਕਿਹਾ ਜੀ, ਅੱਗੇ ਮੋੜਿਆ ਨਹੀਂ, ਹੁਣ ਵੀ ਨਹੀਂ ਮੋੜਾਂਗੇ, ਸਿਰ ਮੱਥੇ।
ਹਾਂ, ਧਿਆਨ ਰੱਖਣਾ ਪੁੱਤ, ਠੀਕ ਹੈ ਨਾ?
ਦੂਆ ਨੰਬਰ, ਹੁਣ ਮੈਂ ਅੰਦਰ ਬੈਠਾ ਤੇ ਭੱਜਿਆ ਗਿਆ, ਪਤਾ ਹੀ ਨਹੀਂ ਤਾਂ ਇਹ ਕਿਹੜੀ ਘੜੀ ਜਾ ਕੇ ਉੱਥੇ ਮੋਟਰਸਾਈਕਲ ਨੂੰ ਹੱਥ ਲਾਇਆ ਆ।
ਹਾਂ ਠੀਕ ਆ, ਚਲੋ ਧਿਆਨ ਰੱਖਣਾ ਨੈਕਸਟ ਟਾਈਮ, ਠੀਕ ਹੈ ਨਾ?
ਠੀਕ ਹੈ ਜੀ, ਓਕੇ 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 ਜੀ।
ਓਕੇ।
ਤੇ ਸਾਡੇ ਮਾਮਾ ਜੀ ਦੀ ਪੱਟੀ ਔਰ ਇਹ ਮਾਮਾ ਜੀ ਅੱਜ ਸਾਡੇ ਨਾਲ ਜਾਣਗੇ ਚਮਕੌਰ ਸਾਹਿਬ ਨੂੰ।
ਮਾਮਾ ਛੱਡ ਕਿੱਥੇ ਨੂੰ, ਇਹ ਥੋੜ੍ਹਾ ਸਾਡੀ ਗੱਲ।
ਮਾਮੇ ਨੇ ਵਾਅਦਾ ਕਰਿਆ ਜੀ, ਲੈ ਵਾਅਦਾ ਮਾਮਾ ਜੀ ਤੁਹਾਡੇ ਨਾਲ ਤੁਸੀਂ ਵਾਅਦਾ ਕਰਿਆ ਤਾਂ ਮੇਰੇ ਨਾਲ ਵੀ ਜਿੱਦਣ ਚਮਕੌਰ ਸਾਹਿਬ ਜਾਊਂਗਾ ਭਾਈ ਮੈਂ ਮਾਣੇ ਮਾਜਰੇ ਪੱਕਾ ਆਊਂਗਾ, ਤੁਸੀਂ ਕਿਹਾ ਤਾਂ ਜੀ।
ਹਾਂ, ਮਾਮਾ ਤਾਂ ਤੈਨੂੰ ਬਹੁਤ ਕੁਝ ਦਿਖਾਉ, ਮਾਮਾ ਮੇਰੀ ਗੱਲ ਟਾਲ ਨਹੀਂ ਸਕਦਾ। ਹਾਂ ਬਜਾਇਆ ਇਹ ਮਨ ਮਾਜਰੇ, ਰਾਤ ਰਹਿਣ ਦੀ ਕੋਈ ਗੱਲ ਨਹੀਂ ਸੀ, ਜਾਣ ਦੀ ਹੋਈ ਸੀ ਗੱਲ।
ਨਾ ਰਾਤ ਰਹਿਣਗੇ ਨਾ ਨਾ, ਇਹ ਲੈ ਜਾਣ ਵਾਲੀ ਗੱਲ ਆ ਗਈ ਤਾਂ
ਚਲੋ ਅੰਦਰ ਨੂੰ ਚਲੋ ਫਿਰ, ਚਲੋ ਚਲੋ ਅੰਦਰ ਨੂੰ। ਹਾਂ ਵੀ ਕਾਕੇ ਤੈਨੂੰ ਕਿਆ ਹੋ ਗਿਆ?
ਇਹ ਜੰਪ ਲੱਗਿਆ ਹੋਇਆ ਜੀ।
ਹੈਂ, ਥੱਕ ਗਿਆ? ਗੋਡੇ ਗਾਡੇ ਕੁੱਟੀ ਹੈ ਤੇਰੇ? ਨਾ ਲੋੜ ਹੀ ਨਹੀਂ ਹੈਗੀ ਕਿ। ਠੀਕ ਹੈ, ਚਲੋ ਮਾਮੇ। ਅੱਛਾ ਨਾਨੇ ਦੇ ਵੀ ਘੁੰਮਿਆ ਹੈ ਨਾ, ਠੀਕ ਹੈ। ਆ ਤੇਰੀ ਕਿਹਦਾ ਹੈਪੀ ਬਰਥਡੇ? ਹੈਪੀ ਵਾਲਾ ਬਰਥਡੇ ਕਿੱਥੇ ਆ? ਜਸਮੀਨ ਲੈ ਪੁੱਤ ਫੜ ਚਾਚੀ ਤੇ ਆਪਣੀ ਤੇ ਉਹ।
ਉਹ ਦੇਖੀ ਟੇਬਲ ਟੁੱਟ ਗਿਆ।
ਨਹੀਂ ਟੁੱਟਦਾ।
ਹਾਂ ਕਿ ਮੋਨੀ ਮੋਨੀ ਮੋਨੀ
ਮਾਸੀ ਆ ਕੱਟਿਓ।
ਤਿਆਰੀ ਕਰਨ
ਨਹੀਂ, ਆਪਾਂ ਹੁਣ ਇੰਨੇ ਜਨਮ ਦਿਨ ਤਾਂ ਮਨਾਉਨੇ, ਕਦੀ ਰਸਮ ਵੀ ਰੱਖਿਆ ਕਰੋ, ਜਿਹੜਾ ਕੇਕ ਖੋਲੂਗਾ ਉਹਨੂੰ 150 ਦਿਆ ਕਰੋ।
ਤੂੰ ਰਹਿਣ ਦੇ, ਮੈਂ ਖੋਲ ਦਿੰਦਾ।
ਮੈਂ ਵੀ ਕਹਿੰਦੀ ਸੀ ਮੈਂ ਹੀ ਖੋਲ ਦਿੰਦੀ ਆ।
ਨਹੀਂ ਚਾਚੂ, ਹੁਣ ਕੇਕ ਖੋਲਣਾ 150 ਤਾਂ ਸਾਡਾ ਬਣਦਾ, ਸ਼ਗਨਾਂ ਦਾ ਕੰਮ ਆ।
ਪੁੱਤ ਇਹ ਕੰਮ ਹੁੰਦਾ ਸਾਲੀਆਂ ਸੂਲੀਆਂ ਦਾ, ਠੀਕ ਹੈ ਨਾ ਗੱਲ? ਤੂੰ ਛੱਡ ਪਰੇ ਰਹਿਣ ਦੇ, ਤੂੰ ਚੱਕਰਾਂ ਚ ਨਾ ਪੈ।
ਸਾਲੀਆਂ ਨਹੀਂ ਆ। ਨਾ ਨਾ, ਕਾਹਤੇ ਕਾਹਤੇ ਕਾਹਤੇ, ਕੁੜੀ ਵੀ ਮੰਗ ਸਕਦੀ ਆ, ਕੁੜੀ ਵੀ ਮੰਗ ਸਕਦੀ ਆ
ਤੂੰ ਸਾਡੀ ਕੁੜੀ ਨਾਲ ਚੱਲ ਆ,
ਨਹੀਂ ਮੰਗ ਸਕਦੀ, ਭੈਣਾਂ ਮੰਗ ਸਕਦੀ।
ਮੰਗਦੇ।
ਉਹ ਖਾਤੇ ਤੋਂ ਪਾ ਦੂੰਗਾ, ਕੋਈ ਚੱਕਰ ਨਹੀਂ। ਆਇਆ ਮੇਰਾ ਪੁੱਤ ਕਹਿੰਦਾ ਗੋਦੀ ਚੱਕ।
ਇਹ ਕੈਸੀ ਨੇ?
क्या सीन है ਕਰਨ ਕੋ ਬਤਾਓ।
ਹਾਂ thank you.
ਬੋਲੋ ਵੀ ਆ ਬੀਬੀ ਨੂੰ ਵਾਪਸ ਫੜ।
ਕੋਈ ਨਹੀਂ, ਜਿੰਨੇ ਕੁ ਹਾਂ ਥੋੜ੍ਹੇ ਰੱਖਦੇ ਯੂਜ਼ ਕਰ ਲਾਂਗੇ ਜਿੰਨੇ ਜ਼ਰੂਰਤ ਹੈ।
ਉਹ ਮੇਰੇ ਪੁੱਤ, ਲੈ ਮੈਂ ਦੇਖ, ਠੀਕ ਹੋ ਜਾਣਾ ਮੇਰੇ ਪੁੱਤ, ਠੀਕ ਹੈ ਨਾ? ਧਿਆਨ ਰੱਖਣਾ ਕਹਾਂ ਤੇ ਇੱਲਤ ਨਹੀਂ ਕਰਨੀ ਹੈਗੀ।
ਦੇਖ ਲੈ, ਤੈਨੂੰ ਮੈਂ ਕਿਹਾ ਕਿਹਾ ਤੂੰ ਮੰਨਦਾ ਨਹੀਂ ਨਾ ਕਿਸੇ ਦੀ ਗੱਲ।
ਆ ਬੀਬੀ ਆ ਜਾ। ਆ ਕਹਿੰਦੀ ਚਮਚਾ ਹਜੇ ਨਹੀਂ ਪੁੱਤ, ਇਹ ਤਾਂ ਆਪਾਂ ਨੇ ਆ ਕਰਨਾ।
ਵੀਡੀਓ ਬਣਾਉਣੀ ਮੈਂ।
ਆ ਕਰਨੀ ਆ।
ਆ
ਉਹ ਤਾਂ ਨਹੀਂ ਲੈ ਕੇ ਆਉਂਦਾ ਕੋਈ ਉੱਪਰ ਬਾਲਣੇ ਬੂਲਣੇ ਵਾਲਾ ਸਿਸਟਮ?
ਨਾ ਨਾ, ਉਹ ਨਹੀਂ ਲਾਣਾ ਉਹ।
ਚਲੋ ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ, ਕੋਈ ਨੋ ਪ੍ਰੋਬਲਮ। ਬਹੁਤ ਵਧੀਆ।
ਆ ਜਾਓ
ਹੈਪੀ ਵਾਲਾ ਬਰਥਡੇ।
ਨਹੀਂ ਤੂੰ ਕਿੱਧਰ ਆ? ਆ ਜਾ ਬਈ, ਆ ਜਾਓ। ਆ ਜਾ ਕਰਨ ਫੜਨ
ਹਾਏ।
ਆ ਪੁੱਤ, ਕੇਕ ਦਾ ਕਟਾ ਦੇ। ਉਹ ਤਾਂ ਕੁਛ ਨਹੀਂ ਹੋਇਆ ਹੈਗਾ।
ਉਹ ਭਾਈ ਮੈਂ ਨਿਕਲਣਾ ਇੱਧਰ ਨੂੰ ਹੁਣ।
ਮਸ਼ਹੂਰੀ ਦਿੰਦੇ ਫਿਰਦੇ ਆ ਪਾਪਾ ਵਿੱਚ।
ਇੱਧਰ ਹੀ ਆ ਗਿਆ। ਕਿਆ ਹੋਇਆ ਉਹਨੂੰ?
ਉਹਦੇ ਫੋਨ ਚੱਲ।
ਉਹ ਪੁੱਤ ਆਇਆ ਮੇਰਾ ਪੁੱਤ, ਮੇਰੇ ਕੋਲ ਆ, ਮੇਰਾ ਆੜੀ ਹੈ, ਮੇਰੇ ਕੋਲ ਆਉਂਦਾ ਮੇਰਾ ਆੜੀ ਆ ਉਹ ਨਾ ਮੇਰਾ ਆੜੀ ਮਾਮਾ ਤਾਂ ਓਕੇ ਹੋ ਜਾ ਇੱਧਰ ਹੋ।
ਮਾਮਾ ਜੀ ਸ਼ੁਭ ਨੂੰ ਦੇਖ।
ਆ ਬਈ
ਮੇਰੇ ਕੋਲ ਆ ਜਾ ਬਈ,
ਰੁਕ ਜਾਓ, ਰੁਕ ਜਾਓ।
ਮੈਂ ਕਰੂੰਗਾ ਠੀਕ ਹੈ, ਮੈਂ ਠੀਕ ਕਰੂੰਗਾ।
ਉਹ ਖੜ ਜਾ ਕਰਨਾ ਆ ਰਾਤ ਨੂੰ ਖੜ ਜਾ, ਜਾ ਉਧਰ ਨੂੰ ਤਾਂ ਜਾ ਨੂੰ।
ਹੁਣ ਇਹਨੂੰ ਐਂ ਰੱਖ, ਥੱਲੇ ਰੱਖ, ਹਾਂ ਬਸ ਬਸ, ਕੁਝ ਨਹੀਂ ਕਰਨਾ। ਨੀਚੇ ਨੀਚੇ ਰੱਖ, ਨੀਚੇ ਰੱਖ।
ਕੋਈ ਨਹੀਂ, ਕੋਈ ਨਹੀਂ, ਖੂਨ
ਤੂੰ ਵੀ ਹੱਥ ਪਾ ਲਾ।
ਮੇਰੀ
ਚੱਲਦਾ ਇੰਨਾ ਕੁ ਤਾਂ।
ਚਲ ਵੀ,
ਫਾੜੀ ਮੇਰਾ ਕਰਨ ਨਾਲ ਤੇ ਵਧੀਆ ਆੜੀ।
ਚਲ ਵੀ, ਕੱਟੋ ਕੇਕ, ਉਹ ਕੇਕ ਕੱਟੋ।
ਲਓ ਵੀ, ਚਲੋ ਵੀ।
Happy birthday to you, happy birthday to you.
ਓਹੋ ਓਹੋ,
ਆ ਤੇਰਾ ਵਾਲਾ ਜੀ ਇਹ
ਇਹ ਚੈੱਕ ਕਰਾਇਓ ਸਾਰੇ ਚਮਚੇ।
ਕਰ ਜੋ।
ਆ ਮੇਰਾ ਪੁੱਤ।
ਇਹ ਵੀ ਚੈੱਕ ਕਰਾਇਓ ਸਾਰੇ।
ਖਾ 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 ਖਾ। ਆ ਸੌਰੀ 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 ਸੌਰੀ, ਕੋਈ ਨਹੀਂ, ਖਾ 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 ਖਾ।
ਮਨਿੰਦਰ, ਇੱਧਰ ਤੁਹਾਨੂੰ ਚਮਚੇ ਨਾਲ ਲਾਈ।
ਹਾਂ ਮੇਰੇ ਪੁੱਤ, ਦੇਖਿਆ ਇੱਲਤ ਕਰਨੀ ਨਾ ਤਾਂ ਹੋਇਆ।
ਮੇਰੇ ਵੱਲੋਂ ਇੱਕ ਛੋਟਾ ਜਿਹਾ ਹੋਰ
ਓਹੋ,
ਧਿਆਨ ਰੱਖ। ਹਾਂ ਉਹ ਹੈ
ਗਾਲ ਦਾ ਫੁੱਲ। ਉਹ ਮੈਂ ਕਰਨ ਨੂੰ ਮਿੱਠਾ ਕਰਾਉਣਾ ਡਾਇਰੈਕਟ।
ਕਾਰਨ ਨੇ ਵੀ ਕਰਾਉਣਾ ਆ ਤੁਹਾਡਾ।
ਕੁਰੀ ਕੁਰੀ ਮੰਮੀ ਨੇ ਮਾਰਦਾ ਮਦੇ ਮਦੇ ਮਦੇ।
ਆਹੋ, ਹੁਣ ਉਹ ਮੈਂ ਕਰਨ ਦਾ ਕਰਾਉਣਾ ਹੈ।
ਏ ਅੱਛਾ ਭਾਈ, ਆ ਤੇਰੀ, ਬੱਲੇ ਬੱਲੇ, ਉਹ ਨੇਰੀਏ ਲਿਆਤੀਆਂ ਮੁੰਡੇ ਨੇ ਓਏ।
ਉਹ ਤੂੰ ਕਿੱਧਰ ਭਾਈ? ਆਹ ਨਿੰਦੂ ਦੀ, ਨਿੰਦੂ ਨੇ ਪਹਿਲੀ ਵਾਰ ਮੈਨੂੰ ਕੋਈ ਸਰਪ੍ਰਾਈਜ਼ ਦਿੱਤਾ, ਪਹਿਲੀ ਵਾਰ।
ਇਹ ਸਾਡੇ ਬੱਚੇ ਦਾ ਪਿਆਰ ਹੈ,
ਪਿਆਰ ਹੈ ਜੀ,
ਧੰਨਵਾਦ ਹੈ। ਪਤਾ ਨਹੀਂ ਇਹਦੇ ਮਾਂ-ਬਾਪ ਨੇ ਕਿਆ ਸਿਖਾ ਕੇ ਭੇਜਿਆ ਇਹਨੂੰ।
ਯਾਰ ਤੂੰ ਮੇਰਾ ਕਰਾ ਦੇ।
ਅਸੀਂ ਕੁਛ ਨਹੀਂ ਸਿਖਾਇਆ ਜੀ,
ਬੱਚੇ ਯਾਰ ਲੈਣ ਦੇ ਭੁੱਖੇ ਹੁੰਦੇ, ਦੇਣ ਦੇ ਥੋੜ੍ਹਾ ਭੁੱਖੇ ਹੁੰਦੇ ਆ।
ਨਹੀਂ ਅਸੀਂ ਕੁਛ ਨਹੀਂ ਸਿਖਾਇਆ ਜੀ।
ਪਰ ਬੜਾ ਦਿਲ ਦਾ ਅਮੀਰ ਹੈ ਸਾਡਾ ਬੱਚਾ।
ਓਏ ਇਹ ਕੰਮ ਨਹੀਂ ਨਹੀਂ ਨਹੀਂ
ਹਾਂ, ਉਹ ਮਾਮਾ ਵੀ ਚੱਕ ਦੇ, ਮਾਮਾ ਵੀ ਕਹਿੰਦਾ 200 ਰੁਪਇਆ ਮੇਰੇ ਵੱਲ ਤੋਂ ਬਈ।
ਅੱਧਾ ਬੀਬੀ ਵਿਚਾਰੀ ਉਲਝਾਈ ਨਹੀਂ ਇਹਨਾਂ ਨੇ ਕਿਆ ਕਰੀ ਜਾਂਦੀ ਆ।
ਜਨਮ ਦਿਨ ਕਿਸੇ ਦਾ ਹੀ।
ਵੀ ਸਾਡੀ ਵੀ ਗੱਲ ਆ ਵੀ ਸਾਡੀ ਕਿਚਨ ਵਿੱਚ ਸਾਨੂੰ ਸਮਝ ਕੁਝ ਨਹੀਂ ਆਉਣਾ ਹੈਗਾ।
ਆ ਲੋ,
ਵਾਹ, ਮੈਨੂੰ ਤਾਂ ਐਂ ਲੱਗਦਾ ਵੀ ਤੁਹਾਡੇ ਹੀ ਜਨਮ ਦਿਨ ਆ ਕਿਤੇ ਦੋਹਾਂ ਦੇ ਹੀ।
ਜਨਮ ਦਿਨ ਵਾਲਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ।
ਆ ਲੋ।
ਹਾਂ,
ਏ ਚਲੋ,
ਲੈ,
ਹੂੰ
ਹੈਪੀ ਬਰਥਡੇ।
ਲੈ
ਮੈਂ ਜੇਬ 'ਚ ਪਾਈ ਜਾਣੇ, ਬਾਅਦ ਚ ਤੁਹਾਨੂੰ ਦੇ ਦੂੰਗਾ ਕੋਈ ਗੱਲ।
ਐ ਵੀਰੇ, ਪਰਮਾਤਮਾ ਤੈਨੂੰ ਮੇਰੀ ਵੀ ਉਮਰ ਲਾ ਦੇ।
ਨਹੀਂ, ਮੈਂ ਨਹੀਂ ਲੈਂਦੀ। ਆ ਲਓ, ਤੁਸੀਂ ਵੀ ਕਰਾਓ।
ਓਹੋ, ਰੀਤ ਰੱਖ ਦੇ ਪੁੱਤ, ਕਿਆ ਕਰੀ ਜਾਂਦੀ ਹੈ?
ਚਲੋ,
ਕਰਾ ਲਓ। ਲੈ ਮਾਮੇ ਦਾ
ਕਹਿੰਦੀ ਮੈਂ ਨਹੀਂ ਚਮਚਾ ਚੱਕਣਾ।
ਏ ਮਾਮੇ ਦਾ ਵੀ ਮੂੰਹ ਮਿੱਠਾ ਹੋਣ ਲੱਗਿਆ।
ਹੋਣਾ ਚਾਹੀਦਾ, ਸਾਡਾ ਬਾਪ ਆ ਉਹ।
ਮਾਮੇ ਦੀਆਂ ਕੁੜੀਆਂ ਕਰਾਉਣ ਲੱਗੀਆਂ, ਮਾਮੇ ਦਾ ਮੂੰਹ ਮਿੱਠਾ।
ਜੇ ਮਾਮੇ ਦੀ ਭੈਣ ਨਾ ਹੁੰਦੀ ਤਾਂ ਅਸੀਂ ਕਿੱਥੇ ਹੁੰਦੇ, ਹਨਾ?
ਹਾਂ, ਇਹ ਵੀ ਗੱਲ ਹੈ।
ਸਾਰੇ ਸ਼ਗਨ ਬਣਾਈ ਜਾਂਦੇ
ਸਾਡੀ ਮਾਮੇ ਦੀ ਭੈਣ ਨਾ ਹੁੰਦੀ ਤਾਂ ਅਸੀਂ ਕਿੱਥੇ ਹੁੰਦੇ?
ਅਛਰੇ ਵੀਰੇ ਲੈ ਆ, ਅਛਰੇ ਵੀਰੇ ਦਾ ਵੀ ਕਰਾਤਾ ਮੈਂ।
ਅੱਛਾ, ਚੱਕ ਤੇ ਫੱਟੇ ਬਈ। ਨਾ ਮੈਂ ਵੀ ਇੱਥੇ ਤੇ ਵੀ ਕਰਾਉਂਗਾ।
ਬਈ। ਅੱਛੇ ਦੇ ਵੀ ਸ਼ਗਨ ਦੇਣਾ।
ਅੱਜ ਦਾ ਇਹੋ ਜਿਹਾ ਕਨਫਿਊਜ਼ਨ ਹੋ ਗਿਆ ਬਲੌਗ ਦੇ ਵਿੱਚ ਵੀ ਇਹੀ ਨਹੀਂ ਪਤਾ ਲੱਗਦਾ ਹੋਣਾ ਤੁਹਾਨੂੰ। ਜਿਨ੍ਹਾਂ ਨੇ ਅੱਧ ਵਿੱਚ ਦੇ ਬਲੌਗ ਦੇਖਣਾ ਨਾ ਸਕਿਪ ਕਰ ਕਰਕੇ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗਣਾ ਜਨਮ ਦਿਨ ਕਿਹਦਾ ਹੈ। ਉਹ ਠੀਕ ਹੈ ਵੀਰ,
ਇੱਧਰ ਕਰਾਈ
ਆਇਆ ਆਇਆ।
ਰੀਤ
ਤੇ ਮੈਂ ਆਪਣੀ ਕਰਾਉਣ ਲੱਗੀ ਹਾਂ ਵੀ ਜਠਾਣੀ ਦਾ।
ਆਹ
ਲੈ ਕਰਾ ਲਾ ਯਾਰ, ਲੈ ਆ।
ਇਹਦਾ ਕੋਈ ਸੁਰ ਨਹੀਂ ਲੱਗਦਾ। ਆ ਦੇਖੋ ਜੀ, ਮੇਰੀ ਗੱਲ ਸੁਣੋ ਸਾਰੇ ਜਣੇ, ਮੇਰੀ ਗੱਲ ਸੁਣੋ ਸਾਰੇ ਜਣੇ।
ਲਓ ਜੀ ਲਓ, ਹੈਪੀ ਬਰਥਡੇ। ਓ ਬਾਈ ਖੜ ਜਾਓ, ਹੈਪੀ ਬਰਥਡੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂ, ਤਾਂ ਗੱਲ ਠੀਕ ਹੈ ਭਲਾ ਗਗਨ ਢੋਲ ਦੀ ਕਿਆ ਪਈ ਵੀ ਤੂੰ ਉੱਧਰ ਕੋਈ ਉੱਧਰ,
ਨਹੀਂ, ਗੱਲ ਤਾਂ ਸੁਣੋ, ਗੱਲ ਸੁਣੋ।
ਅੱਛਾ, ਮੇਰੀ ਗੱਲ ਸੁਣੋ ਬਈ,
ਸਾਰੇ ਕਹੀ ਜਾਂਦੇ ਗੱਲ ਸੁਣੋ, ਬੋਲਦਾ ਵਾਲਾ ਕੋਈ ਵੀ ਨਹੀਂ ਹੈਗਾ।
ਮੇਰੀ ਗੱਲ ਸੁਣੋ ਏਦਾਂ। ਉਰੇ ਆ, ਉਰੇ ਆਓ ਮੇਰੇ ਕੋਲ। ਦਰਸ਼ਕ ਵੀਰੋ, ਗੱਲ ਏਦਾਂ ਜੀ, ਤੁਸੀਂ ਮੇਰੀ ਗੱਲ ਸੁਣੋ, ਇੱਧਰ ਸੁਣੋ, ਤਮੀਜ਼ ਨਾਲ ਗੱਲ ਸੁਣੋ। ਤਮੀਜ਼ ਕਿਹਨੂੰ ਕਹਿੰਦੇ? ਤਮੀਜ਼।
ਹਾਂ।
ਹੁਣ ਸੁਣੋ, ਸੁਣੋ ਇੱਧਰ, ਇੱਧਰ ਸੁਣ ਵੀ ਸੰਦੀਪ ਕੌਰ ਕਦੇ ਕਹਿ ਦਿੰਦੀ ਹੈ ਜਠਾਣੀ, ਕਦੇ ਕਹਿੰਦੀ ਹੈ ਮੰਮੀ ਪਾਪਾ।
ਸਾਰਾ ਕੁਝ ਵਧੀਆ, ਠੀਕ ਹੈ। ਜ਼ਿੰਦਗੀ 'ਚ ਸਾਰੇ ਰਿਸ਼ਤੇ ਬੜੇ ਹੋ ਨਾ ਤੁਸੀਂ ਮੇਰੇ।
ਸਾਰੇ ਸਾਡੇ ਕਹਿੰਦੇ ਬੜੇ ਨੇ।
ਨਹੀਂ, ਜਦ ਤੁਸੀਂ ਮੇਰੇ ਨਾਲ ਦੋਹੇ ਜਾਣੇ ਬੜੇ ਹੋ ਸਾਤੋਂ, ਅਸੀਂ ਤੁਹਾਨੂੰ ਮਾਂ-ਬਾਪ ਵੀ ਕਹਿ ਸਕਦੇ ਆ, ਦਾਦਾ ਦਾਦੀ ਵੀ ਕਹਿ ਸਕਦੇ ਆ।
ਹਾਂ ਹਾਂ ਆਹਾ, ਤੂੰ ਫਿਰ ਸਾਡੀ ਧੀ ਆ ਨਾ, ਸਾਡੀ ਧੀ ਆ ਨਾ, ਫਿਰ ਚੱਕ ਲੈ।
ਹਾਂ, ਸਾਡੀ ਮਰਜ਼ੀ ਆ।
ਇਹਦਾ ਮੂੰਹ ਬੰਦ ਕਰ।
ਹੈਪੀ ਬਰਥਡੇ ਜੀ। ਕਰ ਦੋ ਜੀ ਸ਼ੁਕਰ।
ਪਤਾ ਨਹੀਂ ਕਿਆ ਕਰੀ ਜਾਂਦੀਆਂ ਇਹ ਦੋਵੇਂ ਸਦਾਈ ਹੋਈਆਂ ਕਿਵੇਂ ਪਤਾ ਅੱਜ।
ਹਿੱਲ ਗਿਆ ਕੰਮ।
ਬਸ ਹੋ ਗਿਆ, ਜਿਹਨੇ ਕਰਨਾ ਤਾਂ ਕਰਾਤਾ।
ਮੈਂ ਨਹੀਂ ਕਰਾਇਆ।
ਲੈ ਭੈਣੇ, ਹੈਪੀ ਬਰਥਡੇ।
ਔਖਾ ਹੀ ਹੈ ਕੰਮ।
ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੇਰੇ ਤਾਂ ਕਿਸੇ ਨੇ ਮੂੰਹ ਨਹੀਂ ਮਿੱਠਾ ਕਰਾਇਆ, ਮੈਂ ਆਪੇ ਕਰੂੰਗਾ।
ਇਹ ਕੰਮ ਜ਼ਿਆਦਾ ਔਖਾ ਹੈ।
ਹਾਂ, ਇਹ ਬਾਈ ਕੋਈ ਨਹੀਂ ਪੁੱਛਿਆ।
ਇਹਨਾਂ ਨੂੰ ਲੋੜ ਨਹੀਂ ਲੱਗਦਾ ਕੰਮ।
ਕੱਟ ਦੋ, ਕੱਟ ਦੋ।
ਉਹ ਦਰਾਣੀਆਂ ਜਠਾਣੀਆਂ ਆਪਸ ਵਿੱਚ ਲੜੀ ਜਾਂਦੀਆਂ, ਮੈਨੂੰ ਸਮਝ ਨਹੀਂ ਲੱਗਦੀ। ਮੈਂ ਕੇਕ ਖਾ ਲਵਾਂ।
ਆ ਕੀ ਹੁੰਦਾ? ਆ ਕੀ ਹੁੰਦਾ?
ਤੁਸੀਂ ਖਾਣਾ ਖਾਓ, ਨਹੀਂ ਖਾਣਾ ਖਾਓ, ਇਹ ਇੱਕ ਦੂਜੇ ਨੂੰ ਮਿੱਠਾ ਕਰਾਈ ਜਾਂਦੇ ਆ।
ਦੇਖੋ ਜੀ, ਇਹੋ ਜਿਹਾ ਜਨਮ ਦਿਨ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਣਾ, ਜਿਹਦੇ ਵਿੱਚ ਜਲੂਸ ਵੀ ਨਿਕਲਿਆ, ਜਿਹਦੇ ਵਿੱਚ ਸਾਰਾ ਕੁਝ ਹੋਇਆ, ਪਿਆਰ ਵੀ ਬਹੁਤ ਹੈ, ਜਲੂਸ ਵੀ ਬਹੁਤ।
ਆ ਮਾਮੇ ਨੂੰ ਦੇ ਦੇ ਵੀਰੇ।
ਪਾਓ ਮਾਮੇ ਨੂੰ, ਮਾਮੇ ਨੂੰ ਪਾ ਕੇ ਦੋ ਫੜੇ ਫੜ,
ਬੜਾ ਯਾਰ।
ਕਿਉਂਕਿ ਮਾਮਾ ਵੀ ਸ਼ੂਗਰ ਵਾਲਾ, ਮੈਂ ਵੀ ਸ਼ੂਗਰ ਬੰਦਾ।
ਆਹ ਕਰਨਵੀਰ ਨੂੰ ਮਿਲ ਗਿਆ ਆ, ਕਰਨਵੀਰ ਨੂੰ ਦੇ ਦੋ।
ਆਪਾਂ ਤਾਂ ਬਹਿ ਗਏ, ਮੈਨੂੰ ਤਾਂ ਤੰਗੀ ਹੋਈ ਕੋਈ ਵੀ ਨਹੀਂ। ਆਪਾਂ ਤਾਂ ਸਾਈਡ ਪਰ ਹੋ ਕੇ ਬਹਿ ਗਏ, ਮੂਹਰੇ ਗਾਹ ਪੈ ਗਿਆ।
ਦੇ ਦੇ ਜੀ।
ਪਰ ਜਿਹੜੀ ਅਸਲੀ ਮਲਾਈ ਦੀ ਮੈਂ ਕੇਕ ਵਰਤੇ ਤਾਰ ਲਿਆ ਸਾਰੀ ਉਹ ਫਰੂਟ ਲਿਆ।
ਮੈਂ ਲੈਣੀ ਹੈ, ਮੈਂ ਖਾਣੀ ਹੈ। ਇਹ ਜੀ ਮੈਨੂੰ ਤੁਸੀਂ ਪਿਆਰ ਕਰਦੇ ਹੋ।
ਨਾ ਪੁੱਤ ਤੰਗ ਲੈ ਇਹ ਹੈ ਪੁੱਤ, ਹਾਂ ਮੇਰਾ ਪੁੱਤ ਲੈ।
ਉਹ ਰਹਿ ਗਏ। ਹਾਏ ਹਾਏ, ਆ ਦਿਨ ਆ ਗਏ, ਕੇਕ ਦਾ ਪੱਤਾ ਸਾਫ਼ ਕਰਨਾ ਪੈ।
ਕੇਕ ਕਹਾਂ ਤੇ ਬੜਾ ਲਿਆਇਆ ਕਰੋ ਬਾਈ।
ਬਈ ਇਹ ਕੇਕ ਹੈਗਾ ਸਵਾਦ।
ਹਾਂ, ਉਹਦੇ ਕਰਕੇ ਕਲੀਅਰ ਹੋ ਗਿਆ ਸਾਰੇ ਹੀ। ਤਾਂ ਉਹ ਪਲੇਟ ਤਾਂ ਪਲੇਟ ਤੱਕ ਪਹੁੰਚਿਆ ਕੰਮ।
ਹੁਣ ਵੀ ਬੜਾ ਲਿਆਇਆ ਕਰੋ ਤੁਸੀਂ।
ਟੇਸਟ ਕਰਨਾ ਮਤਲਬ ਤਾਂ ਖਾਧਾ ਨਹੀਂ ਹੁਣ ਤੱਕ।
ਇਹਨੇ ਸੱਚੀ ਨਹੀਂ ਕਰਦਾ।
ਅੱਛਾ ਨਾ ਮੇਰੇ
ਇਹਦਾ
ਇਹਨੂੰ ਮੈਂ ਦੰਦੀ ਸੀਗੀ, ਇਹਨੇ ਲਿਆ ਨਹੀਂ।
ਠੀਕ ਹੈ,
ਚੋਰ ਚੋਰ ਚੋਰ।
ਲੈ ਕਹਿੰਦਾ ਟੇਸਟ ਤਾਂ ਕਰਕੇ ਦੇਖ ਲਵਾਂ।
ਚੱਕ ਦੋ।
ਮਾਂ ਦਾ ਚੱਕ ਸਕਦੀ ਤਾਂ ਭਾਈ ਭੈਣ ਦਾ ਚੱਕ ਕੇ ਖਾ ਸਕਦਾ।
ਸਾਡਾ ਸਾਰਾ ਹੀ ਖਾਨਦਾਨ ਚੋਰ।
ਹਾਂ
ਕਿਆ ਚੋਰੀ ਕਰ ਲਿਆ ਤੁਸੀਂ?
ਬਈ ਦੇਖੋ, ਗੱਲ ਏਦਾਂ, ਅੱਗੇ ਤੇ ਧਿਆਨ ਰੱਖਣਾ ਵੀ ਟਾਈਮ ਕਿੰਨਾ ਹੋ ਗਿਆ ਆਪਣਾ? ਇੱਕ ਮਿੰਟ,
10 ਬਾਅਦ ਚੱਲੇ।
10, 10, 9 ਤੇ
10।
ਹੂੰ
ਜੇ ਤੁਸੀਂ ਇਹ 11 ਵਜੇ ਮੰਨ ਲਓ ਵੀ ਤੁਸੀਂ ਜੇ 8 ਵਜੇ ਕੱਟਦੇ ਤਾਂ ਇਹ ਕੇਕ ਗੱਲ ਤੁਹਾਡਾ ਸਰ ਜਾਣਾ ਦਾ।
ਹੂੰ
ਹਾਂ।
9 ਵਜੇ ਕੱਟਦੇ ਥੋੜਾ ਜਿਹਾ ਤਾਂ ਬੜੀ ਵਧਾ, ਥੋੜਾ ਬੜਾ ਚਾਹੀਦਾ। 10 ਵਜੇ ਕੱਟਦੇ ਤਾਂ ਐਡਾ ਬੜਾ ਚਾਹੀਦਾ ਕੇਕ।
ਹੁਣ ਸਾਰਿਆਂ ਨੂੰ ਭੁੱਖ ਲੱਗੀ।
ਭੁੱਖ ਲੱਗੀ।
ਕੇਕ ਦੇ ਫਟੇ ਕਿੱਥੇ ਪਏ ਆ?
ਬਾਈ, ਜਿੰਨਾ ਲੇਟ ਹੋਈ ਜਾਊਗਾ ਉਹਨਾਂ ਕੇਕ ਬੜਾ ਕਰੀ ਜਾਇਓ।
ਮੈਂ ਕਿਹਾ ਕਹਿੰਦਾ ਵੀ ਸ਼ੂਗਰ ਫ੍ਰੀ ਲੈ ਲੈ ਕੇ।
ਹਾਂ, ਉਹਦੇ ਨਾਲ ਸਰ ਜਣਾ ਦਾ, ਉਹਦੇ ਨਾਲ ਸਰ ਜਣਾ ਦਾ।
ਕੇਕ ਦਾ।
ਉਹ ਜੈਸਮੀਨ ਵਾਲੇ ਬਲੌਗ 'ਚ ਪਤਾ ਲੱਗਣਾ ਉਹ ਸਾਰਿਆਂ ਨੂੰ।
ਕੇਕ ਜਿੱਦਾਂ ਮਰਜ਼ੀ ਲੈ ਲਓ ਜੀ, ਆਪਾਂ ਨੇ ਕਹਿਣਾ ਥੋੜਾ ਹੈ। ਜੇ ਆਪਾਂ ਇੰਨਾ ਕੁ ਲੈਣਾ ਤਾਂ ਚਲੋ ਸਾਰ ਦੇਂਗੇ, ਪਰ ਸਾਰ ਦੋ ਯਾਰ।
ਉਹ ਵੀਰ ਜੀ, ਗਾਣਾ ਗਾਣਾ ਸਾਫ ਰੱਖਦਾ, ਪਰ ਜਿਵੇਂ ਨਾ ਹੁਣ ਆਪਾਂ ਨੂੰ ਭੁੱਖ ਲੱਗੀ ਵੀ ਕੁਝ ਕੇਕ ਹੈ ਬਹੁਤ ਸਵਾਦ।
ਆਪਾਂ ਸਾਰ ਨਹੀਂ ਸਕਦੇ, ਆਪਾਂ ਛੋਟੇ ਮੋਟੇ ਨਾਲ ਸਾਰ ਨਹੀਂ ਸਕਦੇ।
ਆਪਾਂ ਖਾ ਸਕਦੇ ਹਾਂ।
ਆਪਾਂ ਹੈਗੇ ਬੜੇ ਢਿੱਡ ਵਾਲੇ।
ਸਾਰ ਨਹੀਂ।
ਠੀਕ ਹੈ ਨਾ? ਉਹ ਤੂੰ ਖੜ ਜਾ, ਕੋਈ ਗੱਲ ਨਹੀਂ।
ਬੇਇੱਜ਼ਤੀ ਨਾ।
ਜਿਹੜੀ ਤੇਰੀ ਉਮਰ ਹੈ ਨਾ, ਇੱਧਰ ਸੁਣ, ਜਾਂ ਤੇਰੀ ਉਮਰ 'ਚ ਮੈਂ ਵੀ ਤਾਂ ਨਾ ਸਿਕਸ ਪੈਕਸ ਤੇ ਮੇਰੇ ਸਿਕਸ ਪੈਕ।
ਉਹ ਖੜ ਜਾ।
ਹਾਂ, ਜਵਾਨੀ ਆ, ਫੋਟੋਆਂ
ਅੱਜ ਮੈਂ
ਮੈਂ ਵੀ ਕ੍ਰਿਕਟ ਖੇਡ
ਉਹ ਹੁਣ ਸੈਵਨ ਪੈਕ ਬਾਹਰ ਆ ਗਏ।
ਹੁਣ ਲੈ।
ਪਹਿਲਾਂ ਸਿਕਸ ਤੇ ਹੁਣ 8 9 ਹੋ।
ਹੁਣ ਵੱਧ ਗਏ ਪੈਕ। ਹੁਣ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲੈ ਪੂਰੀ।
ਹੁਣ 8 9 ਹੋਏ।
ਜਾਂ ਤੇਰੀ ਏਜ ਵਿੱਚ ਤਾਂ ਮੈਂ ਵੀ ਖੇਡਦਾ ਦਾ ਕ੍ਰਿਕਟ, ਔਰ ਮੇਰਾ ਪਤਾ ਨਹੀਂ ਕਿੰਨੇ ਕੁ ਪਿੰਡਾਂ ਵਿੱਚ ਨਾਂ ਵੀ ਦਾ, ਜਦ ਮੈਂ ਛੱਡ ਗਿਆ ਨਾ।
ਹੈਗਾ।
ਉਹਦੇ ਬਾਅਦ ਜਦੋਂ ਆਪਾਂ ਗੇਮ ਛੱਡਤੀ, ਆਪਾਂ ਖਾਣ ਪੀਣ ਬੰਦੇ ਆਉਂਦੇ ਤਾਂ ਫਿਰ ਹੋਰ ਪਾਸੇ ਤੁਰੀ ਜਾਂਦੇ। ਜਾਂ ਤੇਰਾ ਸਮਾਂ ਆਊਗਾ ਨਾ, ਹੁਣ ਤੂੰ ਖੇਡਦਾ ਨਾ ਖੇਲ, ਵਧੀਆ ਗੱਲ ਆ, ਖੇਡਦਾ ਰਹੀ, ਵਧੀਆ ਗੱਲ ਆ। ਪਰ ਜਿੱਦਣ ਛੱਡਤਾ ਉਦੋਂ ਬਾਅਦ ਤੈਨੂੰ ਮੈਂ ਦਿਖਾਊਂਗਾ ਵੀ ਯਾਦ ਕਰ ਇੰਨੀ ਤਰੀਕ ਬਲੌਗ ਕੱਢ ਕੇ ਦੇਖ ਵੀ ਤਾਂ
ਮੇਰਾ ਚਾਚਾ ਤਾਂ ਉੱਦਾਂ ਰਹੀ ਆ ਕਹਿਰੀ ਹੱਡੀ।
ਉਹਦਾ ਕਬੀਲਦਾਰੀ ਨਹੀਂ ਹੈਗੀ, ਉਹ ਕਬੀਲਦਾਰੀ ਤੇਰੇ ਘਰ ਵਾਲੀ।
ਹਾਂ।
ਹਾਏ, ਤੁਸੀਂ ਮੇਰੇ ਵੀਰ ਜੀ ਨੂੰ ਖਾ ਲੈ, ਮੈਨੂੰ ਕਿਵੇਂ ਕਿ ਤੇਰੇ ਘਰ ਵਾਲੀ ਨੇ ਖਾ ਲੈਣਾ।
ਘਰ ਵਾਲੀ ਨੇ ਖਲਾ ਖਲਾ ਕੇ ਢਿੱਡ ਕਰ ਦੇਣਾ ਐ ਕਹਿੰਦੀ ਆ।
ਇਹ ਤਾਂ ਆਪਣੇ ਇਹ ਤਾਂ ਆਪਣੇ ਜਿੰਨਾ ਮਰਜ਼ੀ ਖਾ ਲੈਣ, ਇਹਨੂੰ ਨਹੀਂ ਲੱਗਦਾ।
ਫਰਕ ਪੈ ਗਿਆ। ਹਾਏ ਇਹ ਨਾ ਸਾਡੇ ਵੀਰ ਤੇ ਇਹ ਕਹਿਰ ਨਾ ਕਰੀ, ਭੁੱਖਾ ਨਾ ਮਾਰਦੀ।
ਜਿੰਨਾ ਮਰਜ਼ੀ ਖਾ ਲੈਣ, ਇਹਨਾਂ ਨੂੰ ਪਤਾ।
ਫਿਰ ਬੀਬੀ ਕੋਲ ਮੈਨੂੰ ਜਾਣਾ ਪਊ, ਇੱਕ ਦੀਆਂ ਦੋ ਖਿਲਾਉਂਦੀ ਆ।
ਐ ਵੀਰੇ,
ਜੇ ਤੈਨੂੰ ਭਾਬੀ ਨਹੀਂ ਖਿਲਾਊਗੀ ਨਾ, ਤੂੰ ਸਾਡੇ ਕੋਲ ਆ ਜੀ।
ਨਹੀਂ, ਫਿਰ ਇੱਕ ਦੀਆਂ ਦੋ ਖਿਲਾਊ ਬੀਬੀ।
ਜੇ ਮਾਰਦੀ ਨੇ ਇੱਕ ਖਾਦਾ ਵੀ ਬੀਬੀ ਦਾ ਦਿਲ।
ਮੇਰੇ ਦਿਲ ਨੂੰ ਸ਼ਾਂਤੀ ਨਹੀਂ, ਮਾਂ ਦੀ ਬਈ ਮਮਤਾ ਹੀ ਹੈ।
ਸੱਚੀ ਗੱਲ ਆ।
ਚਾਹੇ ਪੁੱਤਾਂ ਢਿੱਡ ਭਰ ਜਵੇ, ਜੇ ਇੱਕ ਰੋਟੀ ਖਾਧੀ ਕਹੂਗੀ ਇੱਕ ਕਿਉਂ ਖਾਧੀ ਤੂੰ, ਦੋ ਖਾ। ਮਾਂ ਦੀ ਮਮਤਾ ਹੈ।
ਮਾਂ ਦੇਖਦੀ ਵੀ ਮੇਰੇ ਨਿਆਣੇ ਰੱਜ ਗਏ ਤਾਂ ਮੈਂ ਖਾਊਂ, ਚਾਹੇ ਅੱਧੀ ਹੋ ਰਹੇ, ਉਹਦੇ ਨਾਲ ਰੱਜ ਜਾਣਾ ਵੀ ਮੇਰੇ ਨਿਆਣਿਆਂ ਦਾ ਤਾਂ ਢਿੱਡ ਰੱਜ ਗਿਆ।
ਚਾਹੇ। ਮਾਂ ਦਾ ਸਕੂਨ ਨਹੀਂ ਜਦ ਤੱਕ ਉਹਨੂੰ ਐ ਨੀ ਨਾ ਮੇਰੇ ਨਿਆਣੇ ਨਹੀਂ ਰੱਜਦੇ।
ਹੁਣ ਅਸੀਂ ਫੋਨ ਕਰਦੇ ਆਂ ਬੀਬੀ ਨੂੰ, ਬੀਬੀ ਕਹਿੰਦੀ ਮੈਂ ਅਛਰੇ ਦੇ ਨਾਲ 1:30 ਵਜੇ ਰੋਟੀ ਖਾਂਦੀ ਆ, ਦੇਖ ਲਓ ਦਿਨ ਚ।
ਫਿਰ ਖਾਣੀ ਉਹਨੇ ਕੱਲੀ ਨੇ।
ਜਦ ਮਾਰਦੀ ਕੋ ਖਾਵੇ ਅੱਛੇ ਨਾਲ।
ਇਹ ਸ਼ੁਰੂ ਤੋਂ ਹੀ ਅਸੂਲ ਹੈ, ਨਵਾਂ ਨਹੀਂ ਹੋਇਆ, ਜਿੱਦਣ ਦੀ ਮੈਂ ਆਈ ਹਾਂ ਆਹੀ ਟਾਈਮ ਆ।
ਇਹ ਫਿਰ ਹੁਣ ਕਿਹਾ
ਫਿਕਸ ਇਹ ਸ਼ੁਰੂ ਤੋਂ ਹੀ ਆ ਇਹ।
ਤਾਂ ਇੱਕ ਗੱਲ ਹੈ, ਪਰ ਬੀਬੀ ਦੀ ਪਹਿਲ ਤੇ ਆਦਤ ਹੈ ਭੈਣੇ, ਤੈਨੂੰ ਪਤਾ ਨਾ ਬੀਬੀ ਨੇ ਖਾਣੀ ਦੋ ਟਾਈਮ ਰੋਟੀ ਆ, ਜਾਂ ਦੁਪਹਿਰ ਨੂੰ ਜਾਂ ਸ਼ਾਮ ਨੂੰ।
ਖਾਣੀ ਆ ਬਈ, ਮਤਲਬ ਰਲ ਮਿਲ ਕੇ।
ਔਰ ਇੱਕ ਗੱਲ ਹੋਰ ਵੀ ਸਿਫਤ ਆ, ਬੀਬੀ ਨੇ ਧੁੱਪਾਂ ਨਹੀਂ ਦੇਖਣੀ ਬਣਾਉਣੀ ਚੁੱਲ੍ਹੇ ਪਰ।
ਉਹ ਸਿਆਣੇ ਸਾਰੇ ਇੱਕ ਨਹੀਂ ਚਲਾਉਂਦੇ।
ਧੁੱਪਾਂ 'ਚ ਵੀ।
ਨਾ ਨਿਆਣੇ ਭੁੱਖੇ ਜੀ, ਚਲੋ ਹੁਣ ਪ੍ਰਸ਼ਾਦਾ ਆ ਜਾਵੇ ਫਿਰ ਮਿਲਦੇ ਆ।
ਨਿਆਣੇ ਨੇ ਕਿਹਾ ਸਾਨੂੰ ਖਾ ਲੈਣਾ।
ਕੀ ਨਿਆਣਿਆਂ ਨੇ ਐਤਵਾਰ ਆ, ਕੱਲ ਨੂੰ ਛੁੱਟੀ ਆ।
ਫਿਰ ਵੀ ਟਾਈਮ ਸਿਰ ਬੰਦਾ ਘਰ।
ਯਾਰ, ਰੋਟੀ ਤਾਂ ਖਾਣੀ ਆ ਕਿ ਦੂਈ ਸਵੇਰੇ ਖਾਣੀ ਆ?
ਨਾ, ਅੱਜ ਸ਼ਨੀਵਾਰ ਖਾ ਲੂੰਗੇ, ਕੱਲ ਨੂੰ ਐਤਵਾਰ ਆ।
ਹਾਂ।
ਚਲੋ ਠੀਕ ਆ, ਮਿਲਦੇ ਜੀ ਫਿਰ।
ਲਓ ਜੀ, ਲੰਗਰ ਪਾਣੀ ਗਿਆ ਆ।
ਹਾਂਜੀ, ਅਸੀਂ ਲੈਣਾ ਹੁਣ ਇਹ ਖਾ,
ਕਹਿੰਦੇ ਲੰਗਰ ਪਾਣੀ ਗਿਆ ਆ, ਅਸੀਂ ਲੈਣਾ ਹੁਣ ਇਹ ਖਾ ਤੇ ਨੂਣ ਨਾ ਢਕਾਰ ਦੇਣਾ ਕੜਾ ਕਾਢਾ।
ਬਾਅਦ ਚ ਢਕਾਰ ਦੇਣਾ ਚੜਾ।
ਪੈਨਸਲ ਵਾਲਾ ਪੈਨਸਲ।
ਹਾਂ, ਪੈਨਸਲ।
ਪੈਨਸਲ। ਤੇਰੀ ਸ਼ਾਦੀ ਕੈਂਸਲ।
ਅੱਛਾ, ਮੇਰੀ ਸ਼ਾਦੀ ਕੈਂਸਲ।
ਹੁਣ ਕੈਂਸਲ ਕਰਤੀ।
ਲਓ ਜੀ, ਮੇਰੀ ਸ਼ਾਦੀ ਕੈਂਸਲ ਹੋ ਗਈ। ਸੁਖਬੀਰ ਕੌਰ, ਤੇਰਾ ਭਤੀਜਾ ਕਹਿੰਦਾ ਵੀ ਤੇਰੀ ਸ਼ਾਦੀ ਕੈਂਸਲ।
ਹਾਂ ਬਈ ਠੀਕ ਆ, ਮੈਂ ਚੱਲੂਗੀ ਤੇਰੇ ਨਾਲ।
ਹੁਣ ਤੇਰੇ ਨਾਲ ਚਲੇ ਆਪਾਂ ਆਜ਼ਾਦ ਆ, ਹੁਣ ਆਪਾਂ ਦੇਖੀਏ ਆਪਣਾ ਆਲਾ ਦੁਆਲਾ।
ਲਿਆਓ ਇੱਧਰ ਰੋਟੀ।
ਨੂਣ ਮਿਰਚ ਦੇਖ ਲਓ ਚੈੱਕ ਕਰਕੇ। Hello sir, sir sorry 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 ਭਾਜੀ, ਸੌਰੀ, ਤੁਹਾਡੀ ਡਿਊਟੀ ਵੀ ਤੁਹਾਡੀ ਉਹ ਹੈ। ਛਕ ਲਓ ਪ੍ਰਸ਼ਾਦਾ ਬਾਈ। ਤੇ ਕਰਨ ਮੈਨੂੰ ਛੱਡ ਕੇ ਹੁਣ ਹੋ ਗਈ ਕਰਨਵੀਰ ਦੇ ਨਾਲ ਹੈ। ਮੈਨੂੰ ਆਪਣੀ ਸੀਟ ਦੇ ਨੇੜੇ ਬਿਠਾਉਣਾ ਛੱਡਤਾ, ਹੁਣ ਤੂੰ ਭੁੱਲ ਗਈ।
ਨਹੀਂ ਨਹੀਂ, ਮੇਰਾ ਬੇਟਾ ਤਾਂ ਮੇਰੀ।
ਹਾਂ, ਹੁਣ ਇਹ ਤੇਰਾ ਬੇਟਾ ਹੋ ਗਿਆ, ਹੁਣ ਤੇਰਾ ਜਾਣਾ ਹੈ। ਠੀਕ ਹੈ, ਠੀਕ ਹੈ ਬਾਈ, ਤੁਹਾਡੀ ਮਾਜਰੀ ਹੈ, ਜਿਵੇਂ ਮਰਜ਼ੀ ਲਾ ਲਓ। ਛਕ ਕੇ ਲੰਗਰ ਪਾਣੀ ਮਿਲਦੇ ਆ ਜੀ ਤੁਹਾਨੂੰ। ਹਾਂ, ਇੱਥੇ ਤਾਂ ਬੈਠੂਗੀ ਉਹ ਕੁੜੀ ਹੈ ਨਾ, ਬਹੂ।
ਕੋਈ ਨਾ, ਆਪੇ ਜੋ ਆਪੇ।
ਕਾਤੇ ਉਹ ਬਹੂ ਬੈਠੂਗੀ ਵਿਚਾਰੀ। ਬਾਈ ਜੀ ਗੱਲ ਸੁਣੋ, ਇੱਦਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੀਆਂ ਬੀਬੀ ਨੂੰ ਨੇੜੇ ਨੇੜੇ ਬੈਠਣਾ ਚਾਹੀਦਾ।
ਉਹਦੇ ਪਰ ਜ਼ੋਰ ਆ, ਉਹਨੂੰ ਮੈਂ ਜਿੱਥੇ ਮਰਜ਼ੀ ਕਹਿ ਦੂੰ।
ਮੈਂ ਕਦੇ ਬੈਠਾ ਉਰੇ, ਅਗਲੀ ਦੀ ਘਰ ਵਾਲੀ ਦੀ ਸੀਟ ਹੈ।
ਨਹੀਂ, ਮੈਂ ਉੱਥੇ ਬੈਠਣਾ ਨਹੀਂ ਜੀਜੇ, ਐ ਨਾ ਕਰ, ਉਹਦੇ ਬੈਠ ਸਾਡੀ ਭੈਣ ਕੋਲ।
ਨਾ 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 ਨਾ, ਮੈਂ ਦੇਖ, ਤੇਰੀ ਘਰ ਵਾਲੀ ਤੇਰੇ ਕੋਲ ਬੈਠੂ, ਮੇਰੀ ਘਰ ਵਾਲੀ ਮੇਰੇ ਕੋਲ ਬੈਠਣੀ ਚਾਹੀਦੀ ਹੈ। ਤਾਂ ਮੈਨੂੰ ਬੇਦਾਵਾ ਦੇ ਬਦਾਵਾ ਲਿਖਤਾ ਉਹਨੇ ਮੈਨੂੰ ਅੱਜ।
ਇਹ ਬਾਈ ਇਹ ਅਸੀਂ ਤੁਹਾਡੀ ਗੱਲ ਵਿੱਚ ਨਹੀਂ ਆ ਸਕਦੇ, ਇਹ ਤੁਹਾਡੀ ਦੋਹਾਂ ਦੀ ਗੱਲ।
ਉਹ ਮੈਨੂੰ ਬਦਾਵਾ ਲਿਖਤਾ ਉਹਨੇ, ਮੈਨੂੰ ਬਦਾਵਾ ਲਿਖਤਾ, ਕਰਨ ਬਿਠਾ ਲਿਆ ਉਹਨੇ ਆਪਣੇ ਕੋਲ ਹੁਣ।
ਓ ਯਾਰ, ਅਸੀਂ ਕੁਛ ਨਹੀਂ ਕੀਤਾ ਤੇ ਸਾਨੂੰ ਫਿਲਹਾਲ
ਬਸ ਆ ਰੋਟੀ ਖਾਣ ਦੋ ਯਾਰ।
ਖਾਓ ਜੀ ਖਾਓ, ਛਕੋ ਛਕੋ ਪ੍ਰਸ਼ਾਦਾ। ਮੈਂ ਆਪਣਾ ਸਾਲਾ ਸਾਹਿਬ, ਮੇਰਾ ਸਾਲਾ ਸਾਹਿਬ ਵੀ ਛੜਾ ਅੱਜ ਤੇ ਮੈਂ ਵੀ ਛੜਾ ਹੋ ਗਿਆ ਹੈ। ਲਓ ਬਈ, ਮਾਮਾ ਕਿੱਥੇ ਗਿਆ ਮੇਰਾ ਆੜੀ? ਮਾਮਾ ਅੱਛਾ ਉੱਧਰ ਨੂੰ ਗਿਆ ਵਾ ਨਾ। ਅੱਛਾ
ਚੱਲ ਤੂੰ ਲਾਇਕ ਹੋ ਜਾ, ਰੱਖ ਲੈ।
ਪੰਗੇ ਏ ਜਨੇ ਕਾਕੇ, ਇਹ ਛੜੀ ਚੀਜ਼ੀ ਖਾਂਦਾ ਮੇਰੇ ਪੁੱਤ।
ਆ ਰੋਟੀ ਦੇ ਦੋ।
ਆ ਦੇ ਦੇ ਇੱਕ ਸਲਾਦ ਦੀ ਪਲੇਟ।
ਮਾਮਾ ਜੀ ਹੁਣ ਯਾਰ ਮਾਮਾ ਬਹੂ ਉੱਧਰ ਬਿਠਾਲਤੀ, ਤੁਸੀਂ ਉੱਧਰ ਕਿੱਧਰ ਹੋ? ਮਾਮਾ ਵਿਚਾਰਾ ਕਿੱਧਰ ਫਤੂ ਕਰਾੜੀ ਯਾਰ। ਮਾਮਾ ਇੱਥੇ ਇੱਥੇ ਬੈਠ ਜਾਓ ਮਾਮਾ ਉੱਧਰ।
ਇੱਥੇ ਨੂੰ ਬਿਠਾ ਦੇ ਇਹਦੇ ਨਾਲ ਨੂੰ।
ਆ ਲਓ ਫੜੋ, ਮਾਮਾ ਜੀ ਨੇ ਰੋਟੀ ਪਾ ਲਈ।
ਮਾਮੇ ਦੀ ਪਾਤੀ ਰੋਟੀ ਦੋ ਮਾਮਾ ਜੀ ਨੂੰ ਰੋਟੀ।
ਆ ਲਓ ਫੜੋ,
ਮਾਮੂ ਜੀ, ਮਾਮਾ ਰੋਟੀ ਫੜ ਲਓ। ਮੈਂ ਆਪਣੀ ਬੇਟੀ ਕੋਲ ਬੈਠੂੰਗਾ ਇੱਥੇ। ਬੱਚੇ ਮੈਨੂੰ ਵੀ ਪਤਾ ਬੇਟੇ।
ਤੈਨੂੰ ਕਾਹਦੇ ਖਾਤਰ ਭੇਜਿਆ ਤਾ?
ਇਹਦੇ 'ਚ ਹੀ ਪਾ ਦਿੰਦੀ
ਤੇ ਥੋੜ੍ਹੀ ਦੇਰ ਤੱਕ ਮਿਲਦੇ ਜੀ ਫਿਰ ਆਪਾਂ ਦੁਬਾਰਾ ਤੁਹਾਨੂੰ।
ਵਾਹਿਗੁਰੂ।
ਮਾਮਾ ਜੀ ਛਕ ਲਓ। ਓਕੇ ਬਾਈ, ਅੱਜ ਆਨੰਦ ਆ ਰਿਹਾ ਪ੍ਰਸ਼ਾਦਾ ਛਕ ਕੇ। ਜਿੰਨਾ ਵੀ ਟੱਬਰ ਦਾ ਸਾਰਿਆਂ ਨੇ ਮਿਰਚਾਂ ਮੈਨੂੰ ਲਾ ਲਹਾ ਮੇਰੇ ਸਪੁਰਦ ਕਰਤੀਆਂ, ਹਰੀਆਂ ਵੀ ਮੈਂ ਖਾਧੀਆਂ, ਆਹ ਬਚ ਗਈਆਂ। ਮੇਰਾ ਪਰ ਜੀ ਤਾਂ ਐਂ ਕਰਦਾ ਵੀ ਇਹਨਾਂ ਨੂੰ ਪੈਕ ਕਰਕੇ ਘਰ ਨੂੰ ਲੈ ਜਾਵਾਂ।
ਪਰ ਨਹੀਂ ਯਾਰ, ਸਾਡੇ ਗੁੱਸੇ ਨੂੰ ਮਾਰਦੇ। ਉਹ ਮਿੱਠਾ ਆ ਗਿਆ, ਮਿੱਠਾ ਖਾ ਲਾ।
ਹਾਂ
ਉਹ ਮਿੱਠਾ ਵੀ ਤੇਰੇ ਮੂਹਰੇ ਰੱਖਿਆ ਸਾਰਾ, ਦੇਖ ਲੈ, ਉਹ ਤੇਰੇ ਮੂਹਰੇ ਰੱਖ ਗਿਆ 100 ਵਾਰ ਮਿੱਠਾ ਸਾਰੇ ਕਰ।
ਮਿਰਚਾਂ ਚ।
ਬਾ ਹੁਣ ਲੱਸੀ ਰਹਿ ਗਈ, ਹੁਣ ਲੱਸੀ ਪੀਣੀ ਹੈ ਮੈਂ।
ਆ ਲੈ।
ਬਈ ਬਾਕੀ ਗੱਲਾਂ ਬਾਅਦ ਚ ਸਾਰੀਆਂ।
ਆ ਲੈ ਰੀਤ, ਇੰਨੀ ਕੀ ਖਾ ਲੈ। ਇਹਦੇ ਚ ਮਿਰਚ ਨਹੀਂ ਹੁੰਦੀ, ਇਹਦਾ ਗਾਜਰਾਂ ਬੇਮੌਸਮ
ਮਾਮੇ, ਲੱਸੀ ਨਹੀਂ ਪੀਣੀ ਯਾਰ ਤੇਰੀ। ਢਿੱਡ ਫੁੱਲ ਹੈ ਨਾ, ਵਧੀਆ।
ਅੱਛਾ ਰੇ, ਆ ਸੌਂਫ ਦੇ ਯਾਰ, ਮਿੱਠਾ ਖਾ ਲਈ ਥੋੜਾ ਜਿਹਾ, ਇਹ ਜ਼ਰੂਰੀ ਆ। ਸਿਆਣੇ ਜਿਹੜੇ ਹੁੰਦੇ ਤੇ ਨਾ, ਪਹਿਲਾਂ ਗੁੜ ਰੱਖਣਾ ਨਾਲ, ਗੁੜ ਹੁੰਦਾ ਗਰਮ ਥੋੜਾ ਜਿਹਾ, ਜਾਂ ਉਹ ਪਿਓਸੀ ਸੀ ਉੱਪਰ ਤੇ ਥੋੜੀ ਜਿਹੀ ਤੋੜ ਕੇ ਖਾ ਲੈਣੀ, ਖਾਦਾ ਪੀਤਾ ਨਾਲ ਦੀ ਨਾਲ ਹਾਜ਼ਮ।
ਮਾਮਾ ਜੀ। ਸੌਂਫ ਲੈਣੀ ਕਿ ਸ਼ੱਕਰ ਲੈਣੀ?
ਮੇਰੀ ਦਾੜ ਬਹੁਤ ਦੁਖਦੀ ਇੱਧਰਲੀਆਂ, ਪਟਾਉਣੀ ਪੈਣੀ ਆ ਉਹ।
ਕਦ ਪਟਾਊਂਗਾ?
ਅਗਲੇ ਸਾਲ ਮੂਰਤ ਕਢਵਾਉਣਾ ਪਹਿਲਾਂ, ਫਿਰ ਦੇਖਾਂਗੇ। ਵਾਹਿਗੁਰੂ ਸਤਨਾਮ। ਸੌਂਫ ਦਾ ਵੀ ਬਹੁਤ ਸਾਡੀ ਸਿਹਤ ਲਈ ਸਹਿਯੋਗ ਆ, ਪਰ ਹੁਣ ਬੀਜਣ ਤਾਂ ਛੱਡ ਦਿੱਤੇ। ਪਹਿਲਾਂ ਤਾਂ ਸਾਡੇ ਖੇਤਾਂ ਦੇ ਵਿੱਚ ਬਰਸੀਨ ਦੇ ਉੱਪਰ, ਵੱਟਾਂ ਦੇ ਵਿੱਚ ਇਹਨਾਂ ਨੂੰ ਬੀਜੀ ਜਾਂਦੇ ਤੇ, ਹੁਣ ਇਹ ਡੰਗਰਾਂ ਡੁੰਗਰਾਂ ਵਾਸਤੇ ਬੀਜੀ ਜਾਂਦੇ ਆ, ਪਰ ਹੈ ਸਾਡੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ।
ਮਾਈਫਲ, ਮਾਈਫਲ ਏ ਪੰਜਾਬ ਬਈ ਬੰਦੇ ਬਹੁਤ ਇੱਜ਼ਤ ਵੀ ਕਰਦੇ ਆ ਤੇ ਸਵਾਦਿਸ਼ਟ ਖਾਣਾ ਜਿਹੋ ਜਿਹਾ ਤੁਸੀਂ ਚਾਹੋ, ਲਾਈਟ ਨਮਕ ਜਾਂ ਥੋੜ੍ਹਾ ਜਿਹਾ ਵਧੀਆ, ਜਿਵੇਂ ਵੀ ਅਸੀਂ ਥੋੜ੍ਹਾ ਜਿਹਾ ਸਪਾਈਸੀ ਵੀ ਖਾਂਦੇ ਆ, ਜਿਹਦੇ ਕਰਕੇ ਮਤਲਬ ਸਾਨੂੰ ਤਾਂ ਬੈਸਟ ਲੱਗਦਾ, ਤਾਂ ਹੀ ਕਰਕੇ ਅਸੀਂ ਮੁੜ ਕਰਕੇ ਇੱਥੇ ਹੀ ਆਉਂਦੇ ਹਾਂ।
ਨਾਲੇ ਊਂ ਸ਼ਾਂਤਮਈ ਜਿਹਾ ਇਲਾਕਾ ਹੈ ਨਾ, ਕੋਈ ਜ਼ਿਆਦਾ ਰੌਲਾ ਵਾਲਾ ਨਹੀਂ ਹੈਗਾ।
ਬੈਸਟ ਹੈ। ਹਾਂ,
ਉਹ ਜੇ ਮੈਂ ਸੈਪਰੇਟ ਕਰਨਾ ਤਾਂ ਉੱਪਰਲੀ ਮੰਜ਼ਿਲ 'ਚ ਭੇਜ ਦਿੰਦੇ ਆ, ਜਾਂ ਇਹਨਾਂ ਕੋਲ ਸੰਗਤ ਆਈ ਹੁੰਦੀ ਉਹਨਾਂ ਦੇ, ਜਾਂ ਹੁਣ ਬੱਸਾਂ ਲੰਘ ਗਏ ਤੇ ਉਹਦੇ ਬਾਅਦ ਫਰੀ ਹੋ ਗਿਆ, ਅਸੀਂ ਇੱਥੇ ਹੀ ਆਪਣਾ ਸੈਲੀਬ੍ਰੇਸ਼ਨ ਕਰ ਲਿਆ।
ਹੂੰ
ਜਿਹੋ ਜਿਹਾ ਕਸਟਮਰ ਚਾਹੁੰਦਾ ਉਦਾਂ ਦੇ ਢਲ ਜਾਂਦੇ ਕਹਿਣ ਦਾ ਭਾਵ।
ਹੂੰ ਬਹੁਤ ਵਧੀਆ ਲੱਗਿਆ ਸਾਰਾ ਕੁਝ ਖਾ ਕੇ ਤੇ ਮੇਰੀ ਫੈਮਿਲੀ ਸਾਰੀ ਖੁਸ਼ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਸਾਰੇ ਜਣੇ ਖੁਸ਼ ਹੋਣ, ਬਾਬੇ ਨਾਨਕ ਦੀ ਦਇਆ ਵੀ ਖੁਸ਼ ਹੀ ਰਹਿਣਾ, ਦੁੱਖ ਤਕਲੀਫਾਂ ਤੋਂ ਦੂਰ ਰੱਖੇ ਮੇਰਾ ਮਾਲਕ ਸੱਚਾ ਪਾਤਸ਼ਾਹ। ਐਦਾਂ ਹੀ ਖੁਸ਼ੀਆਂ ਮੇਰੇ ਘਰ ਦੇ ਵਿੱਚ ਆਉਂਦੀਆਂ ਰਹਿਣ, ਅਸੀਂ ਸਾਰੇ ਜਣੇ ਬੈਠ ਕੇ ਇੱਦਾਂ ਹੀ ਇੰਜੋਏ ਕਰਦੇ ਰਹੀਏ। ਜਿਹੜੇ ਜਿਹੜੇ ਮੇਰੇ ਨਾਲ ਰਿਲੇਟਿਵ ਨੇ, ਜਿਹੜੇ ਜਿਹੜੇ ਵੀਡੀਓ ਦੇਖਦੇ ਨੇ, ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਘਰਾਂ 'ਚ ਵੀ ਐਦਾਂ ਹੀ ਖੁਸ਼ੀਆਂ ਖੇੜੇ ਰਹਿਣ, ਤਾਂ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਆਪਣੇ ਭਾਈਚਾਰਿਆਂ ਦੇ ਵਿੱਚ ਸਾਰੇ ਜਣੇ ਬੈਠ ਕੇ ਇੰਜੋਏ ਕਰ ਸਕੋ। ਬਸ ਇਹੀ ਸਾਡੀ ਵਿਰਾਸਤ ਹੈ, ਇਹੀ ਸਾਡਾ ਪਿਆਰ ਆ, ਇਹੀ ਸਾਡਾ ਖੱਟਿਆ ਹੋਇਆ ਸਾਰਾ ਕੁਛ। ਸੋ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।